ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ ਦੋਸਤੋ। ਗੱਲ ਕਰਦੇ ਹਾਂ ਅੱਜ ਨਾਰੀਅਲ ਪਾਣੀ ਦੀ, ਯਾਨੀ coconut water. ਦੋਸਤੋ, ਇਸ ਨੂੰ ਵੀ ਜਿਸ ਤਰ੍ਹਾਂ ਆਪਾਂ ਸੇਬ, ਕੇਲੇ, ਸੰਤਰੇ ਖਾਂਦੇ ਆ, ਇਹਨੂੰ ਵੀ ਹਫ਼ਤੇ 'ਚ ਇੱਕ ਅੱਧੀ ਵਾਰ ਆਪਾਂ ਨੂੰ ਪੀ ਲੈਣਾ ਚਾਹੀਦਾ ਹੈ। ਆਪਾਂ ਕੀ ਕਰਦੇ ਹਾਂ? ਆਪਾਂ ਜ਼ਿਆਦਾਤਰ ਉਦੋਂ ਹੀ ਪੀਂਦੇ ਹਾਂ ਜਦੋਂ ਆਪਣੇ ਪਲੇਟਲੇਟ ਘਟ ਜਾਣ ਜਾਂ ਜਿਹਨੂੰ ਸੈੱਲ ਘਟਣਾ ਪੰਜਾਬੀ 'ਚ ਕਹਿੰਦੇ ਨੇ। ਡੇਂਗੂ, ਮਲੇਰੀਆ 'ਚ ਇਹਨੂੰ ਆਪਾਂ ਵਰਤਦੇ ਹਾਂ। ਪਿੱਛੇ ਜਿਹੇ ਕਰੋਨਾ ਵੇਲੇ ਆਪਾਂ ਇਹਨੂੰ ਬਹੁਤ ਮਹਿੰਗਾ ਲੈ ਲੈ ਕੇ ਪੀਤਾ ਹੈ। ਇਹਨੂੰ ਰੂਟੀਨ ਨਾਰਮਲ ਵੀ ਆਪਾਂ ਨੂੰ ਪੀ ਲੈਣਾ ਚਾਹੀਦਾ ਹੈ। ਇਹਦੇ 'ਚ ਇਲੈਕਟ੍ਰੋਲਾਈਟ ਬੈਲੈਂਸ ਬਣਾਉਣ ਦੀ ਬਹੁਤ ਵਧੀਆ ਇਹਦੇ 'ਚ ਜੋ ਨਿਊਟ੍ਰੀਸ਼ਨ ਵੈਲਿਊ ਹੁੰਦੀ ਹੈ, ਜਿਸ ਤਰ੍ਹਾਂ ਇਹਦੇ ਵਿੱਚ ਮੈਗਨੀਸ਼ੀਅਮ, ਪੋਟਾਸ਼ੀਅਮ, ਕੈਲਸ਼ੀਅਮ ਔਰ ਤੁਹਾਡੇ ਬਲੱਡ ਪ੍ਰੈਸ਼ਰ ਲਈ ਸਭ ਤੋਂ ਵਧੀਆ ਇਹ। ਜਿਨ੍ਹਾਂ ਦਾ ਦਵਾਈਆਂ ਲੈ ਕੇ ਵੀ ਬਲੱਡ ਪ੍ਰੈਸ਼ਰ ਨਹੀਂ ਘਟ ਰਿਹਾ ਹੁੰਦਾ, ਅਗਰ ਉਹ ਨਾਲ ਨਾਰੀਅਲ ਪਾਣੀ ਲੈਂਦੇ ਨੇ ਤਾਂ ਹੌਲੀ-ਹੌਲੀ ਉਹਨਾਂ ਦਾ ਬਲੱਡ ਪ੍ਰੈਸ਼ਰ ਨਾਰਮਲ ਹੋਣ ਲੱਗੇਗਾ। ਔਰ ਨਾਲ ਹੀ ਨਾਲ ਅਗਰ ਪਾਣੀ ਦੀ ਘਾਟ, ਕੋਈ ਦਸਤ ਉਲਟੀਆਂ ਤੋਂ ਬਾਅਦ ਤੱਤਾਂ ਦੀ ਘਾਟ ਹੋ ਜਾਂਦੀ ਹੈ, ਉਹਨਾਂ ਨੂੰ ਇਹ ਪੂਰਾ ਕਰਦਾ ਹੈ। ਜਿਸ ਤਰ੍ਹਾਂ ORS ਆਪਾਂ ਦਿੰਨੇ ਹਾਂ, ਓਰਲ ਰੀਹਾਈਡਰੇਸ਼ਨ, ਕਈ ਬੱਚੇ ਉਹਨੂੰ ਪੀਣਾ ਪਸੰਦ ਨਹੀਂ ਕਰਦੇ, ਤਾਂ ਉਸ ਦੀ ਥਾਂ ਤੇ ਆਪਾਂ ਨਾਰੀਅਲ ਪਾਣੀ ਨੂੰ ਰਿਪਲੇਸ ਕਰ ਸਕਦੇ ਹਾਂ। ਬੱਚਿਆਂ ਨੂੰ ਸ਼ੁਰੂ ਤੋਂ ਹੀ ਆਦਤ ਪਾਓ, ਬਜਾਏ ਕੋਲਡ ਡਰਿੰਕ ਦੇ ਤੁਸੀਂ coconut water ਵੱਲ ਇਹਨਾਂ ਨੂੰ ਲੈ ਕੇ ਆਓ ਬੱਚਿਆਂ ਨੂੰ, ਸਿਹਤ ਵੀ ਹੈਲਦੀ ਰਹੇਗੀ ਔਰ ਆਪਣੇ ਕਿਸਾਨਾਂ ਦੀ ਇਹ ਫਸਲ ਆ, ਉਹਨਾਂ ਨੂੰ ਵੀ ਹੌਸਲਾ ਅਫਜ਼ਾਈ ਹੋਏਗੀ। ਨਾਲ ਹੀ ਨਾਲ ਇਹ ਕਿਡਨੀ ਸਟੋਨ ਬਣਨ ਤੋਂ ਰੋਕਦਾ ਹੈ। ਸੋ ਇਸ ਦੇ ਬਹੁਤ ਜ਼ਿਆਦਾ ਲਾਭ ਨੇ ਦੋਸਤੋ। ਨਾਰੀਅਲ ਪਾਣੀ ਨੂੰ ਤੁਸੀਂ ਹਫ਼ਤੇ 'ਚ ਇੱਕ ਦੋ ਵਾਰ ਜ਼ਰੂਰ ਲਿਆ ਕਰੋ। ਡਾਇਬੀਟੀਜ਼ ਦੇ ਮਰੀਜ਼, ਸ਼ੂਗਰ ਦੇ ਮਰੀਜ਼ ਵੀ ਇਹਨੂੰ ਇੱਕ ਲਿਮਟਿਡ ਅਮਾਉਂਟ ਦੇ ਵਿੱਚ ਲੈ ਸਕਦੇ ਹਨ। ਜਿਨ੍ਹਾਂ ਦੇ ਪਹਿਲਾਂ ਤੋਂ ਹੀ ਗੁਰਦੇ ਖਰਾਬ ਨੇ, ਪੋਟਾਸ਼ੀਅਮ ਲੈਵਲ ਜ਼ਿਆਦਾ ਹੈ ਜਾਂ ਯੂਰਿਨ ਨਹੀਂ ਆ ਰਿਹਾ, ਤਾਂ ਉਹ ਡਾਕਟਰ ਦੀ ਸਲਾਹ ਤੋਂ ਬਿਨਾਂ ਇਹਨਾਂ ਨੂੰ ਬਿਲਕੁਲ ਨਾ ਲੈਣ। ਸੋ ਨਾਰੀਅਲ ਪਾਣੀ ਦੇ ਅਨੇਕਾਂ ਹੀ ਫਾਇਦੇ ਨੇ। ਸੋ ਕੁਝ ਸ਼ਾਰਟ ਵੀਡੀਓ 'ਚ ਤੁਹਾਨੂੰ ਦੱਸਿਆ, ਨਾਰੀਅਲ ਪਾਣੀ ਤੁਸੀਂ ਜ਼ਰੂਰ ਪੀਓ। Thank you.